ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰ ਸੁਰਜੀਤ ਕੁਮਾਰ।
ਕਿਹੜਾ ਪਿੰਡ ਹੈਗਾ?
ਪਿੰਡ ਸਰ ਬਹਾਦਰਪੁਰ।
ਕੀ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਗੱਲਬਾਤ ਸਰ ਕੁਝ ਨਹੀਂ, ਆਪਾਂ ਸੁੱਤੇ ਪਏ ਸੀ ਰਾਤ ਨੂੰ 2 ਵਜੇ ਰਾਮ ਕਿਸ਼ਨ ਦਾ ਮੁੰਡਾ ਆ ਕੇ ਨਾ ਮੇਰਾ ਬਾਈਕ ਮੋਟਰਸਾਈਕਲ ਭੰਨਤਾ, ਗੇਟ ਭੰਨਤਾ, ਲਾਬੀ ਵਾਲਾ ਦਰਵਾਜ਼ਾ ਭੰਨਤਾ।
ਕੀ ਕਾਰਨ ਰਿਹਾ ਮਤਲਬ?
ਕਾਰਨ ਸਰ ਪਿੱਛੇ 4 ਮਹੀਨੇ ਪਹਿਲਾਂ ਸਾਡੀ ਪੈਲੀ ਜ਼ਮੀਨ ਕਰਕੇ ਝਗੜਾ ਹੋਇਆ ਸੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਸਰ ਉਹ ਪਿੰਡਾਂ 'ਚ ਰਾਜੀਨਾਮਾ ਹੋ ਗਿਆ ਥਾਣੇ ਦੇ ਵਿੱਚ, ਅਤੇ ਉਹ ਹੁਣ ਸਰ 4 ਮਹੀਨੇ ਬਾਅਦ ਇਹਨੇ ਫਿਰ ਹਮਲਾ ਕਰਤਾ ਜੀ 2 ਵਜੇ ਆ ਕੇ ਰਾਤ।
ਕਿੰਨਾ ਕੁ ਨੁਕਸਾਨ ਕਰਕੇ ਗਿਆ?
ਨੁਕਸਾਨ ਸਰ ਦੇਖ ਲਓ, ਉਹ ਬਾਈਕ ਵੀ ਤੋੜਤੀ ਆ ਸਾਰੀ, ਗੇਟ ਵੀ ਤੋੜਤਾ, ਦਰਵਾਜ਼ਾ ਵੀ ਤੋੜਤਾ। ਹਾਲੇ ਮੈਂ ਥੋੜ੍ਹੀ ਦੇਰ ਹੋ ਗਿਆ 7000 ਦਾ ਦਰਵਾਜ਼ਾ ਲਗਾਇਆ ਸੀ।
ਕੋਈ ਪੁਲਿਸ ਨੂੰ ਕੰਪਲੇਨ ਦਿੱਤੀ?
ਪੁਲਿਸ ਨੂੰ ਸਰ ਮੈਂ 112 'ਤੇ ਕਾਲ ਕੀਤੀ ਸੀ, ਉਹ ਆਏ ਸੀ ਮੌਕੇ 'ਤੇ ਅਤੇ ਉਹਦੇ ਸਾਹਮਣੇ ਵੀ ਇਹਨੇ ਹਮਲਾ ਕੀਤਾ ਜੀ। ਫਿਰ ਉਹਦੇ ਵੱਲ ਦੇਖ ਕੇ ਨਾ, ਉਹਦੇ ਸਾਹਮਣੇ ਹਮਲਾ ਕੀਤਾ, ਉਹਦੇ ਵੱਲ ਦੇਖ ਕੇ ਫਿਰ ਇਹ ਭੱਜ ਗਿਆ, ਫਿਰ ਨਹੀਂ ਆਇਆ ਦੁਬਾਰਾ।
ਕੀ ਕੋਈ ਨਸ਼ਾ ਨੁਸ਼ਾ ਕਰਕੇ ਹਮਲਾ ਕੀਤਾ?
ਨਸ਼ੇ ਤਾਂ ਸਰ ਕਰਦੇ ਹੀ ਅੱਜ ਕੱਲ੍ਹ, ਤੁਹਾਨੂੰ ਪਤਾ ਸਾਰੇ ਮੁੰਡੇ ਲਗਭਗ ਕਰਦੇ ਆ, ਇਹ ਥੋੜ੍ਹਾ ਜ਼ਿਆਦਾ ਹੀ ਕਰਦਾ।
ਕੀ ਮੰਗ ਕਰਦੇ ਹੋ?
ਮੰਗ ਸਰ ਤੁਹਾਡੇ ਸਾਹਮਣੇ ਆ, ਇਹ ਤੋਂ ਮੇਰੇ ਛੋਟੇ ਛੋਟੇ ਬੱਚੇ ਆ ਜੀ ਦੋ। ਹਾਂਜੀ।
ਜੀ ਮਾਤਾ, ਕੀ ਨਾਂ ਜੀ ਆਪਣਾ?
ਸੰਦਲਾ ਦੇਵੀ।
ਕਿਹੜਾ ਪਿੰਡ ਹੈਗਾ ਆਪਣਾ?
ਬਹਾਦਰਪੁਰ।
ਮਾਤਾ, ਕੀ ਗੱਲਬਾਤ ਹੋਈ ਹੈ ਤੁਹਾਡੇ ਘਰ ਜਿਹੜੀਆਂ ਇੱਟਾਂ ਕਹਿੰਦੇ ਰਾਤ ਨੂੰ ਹਮਲਾ ਹੋਇਆ, ਕੀ ਹੈਗਾ?
ਰਾਤ ਇਸ ਤੋਂ ਪਹਿਲੋਂ 4 ਮਹੀਨੇ ਨਾ ਸਾਡੇ ਕੋਈ ਪੈਲੀ ਪੁਲੀ ਦਾ ਝਗੜਾ ਹੋਇਆ, ਪੈਲੀ ਵਾਹੁੰਦੇ ਸੀ, ਅਸੀਂ ਮੋੜਿਆ ਵੀ ਪੈਲੀ ਰਹਿਣ ਦਿਓ, ਵਾਹਣ ਵਾਲੀ ਨਿਸ਼ਾਨਦੇਹੀ ਕਰਾਉਣੀ ਆ, ਤੇ ਕਹਿੰਦਾ ਮੈਨੂੰ ਆਂਦੀ ਹੈ। ਤੇ ਉਹ ਇ'याਂ ਕਿਸੇ ਨੇ ਵਰਗੇ ਨੇ ਸਲਾਹ ਦਿੱਤੀ ਵੀ ਨਹੀਂ ਮੁੜਦਾ ਤੇ ਤੁਸੀਂ ਥਾਣੇ ਪਈ ਕਰੋ। ਫਿਰ ਥਾਣੇ ਵਾਲੇ ਆ ਗਏ, ਉੱਧਰੋਂ ਥਾਣੇ ਵਾਲੇ ਆ ਗਏ, ਉੱਧਰੋਂ ਮੁੜਾ ਤਾਂ ਪੈਲੀ ਕਰਾ ਕੇ ਆਪਣੀ ਪੈਲੀ 'ਚ ਸੁੱਟਣ ਦਾ ਸੀ। ਮੇਰਾ ਮੁੜਾ ਆਪੂ 'ਚ ਇੰਦੀ ਹੱਥੋਂ ਪਾਈ ਹੋਈ ਹੈ, ਉਹਦੇ ਬਾਅਦ 'ਚ ਨਿਸ਼ਾਨਦੇਹੀ ਹੋਈ ਹੈ। ਜਿੰਨੀ ਮੇਰੀ ਮੈਨੂੰ 7 ਸਾਲ ਦੀ, ਮਤਲਬ 37 ਸਾਲ ਦੀ ਵੱਟ ਮੇਰੀ, ਮੁੜ ਕੇ ਮੈਨੂੰ ਉੱਥੇ ਜਗ੍ਹਾ ਮੇਰੀ ਜਿੰਨੀ ਹੈ ਮੇਰੀ ਨੂੰਹ ਆਈ ਹੈ, ਠੀਕ ਹੈ। ਉੱਥੋਂ ਥੋੜ੍ਹਾ ਜਿਹਾ ਜਰਾ ਨੀਵਾਂ ਪੈ ਗਿਆ ਤੇ ਚੱਲ ਘਰ ਨੂੰ ਆ ਗਿਆ। ਇਹਨੇ ਮੈਨੂੰ ਮਨਾ ਕੀਤਾ, ਮੇਰੀ ਪੈਲੀ 'ਚੋਂ ਨਹੀਂ ਲੰਘਣਾ। ਮੈਂ ਤੇਰੀ ਪੈਲੀ 'ਚੋਂ ਮੈਂ ਨਹੀਂ ਲੰਘਦੀ, ਮੈਂ ਬਾਹਰੋਂ ਬਾਹਰ ਆਈ ਜਾਗੀ। ਉਹਦੇ ਬਾਅਦ 'ਚ ਕੋਈ ਪੈਲੀ 'ਚ ਇਹ ਵੀ ਜਾਂਦੇ, ਮੈਂ ਵੀ ਜਾਂਦੇ, ਕੋਈ ਗੱਲਬਾਤ ਨਹੀਂ ਹੋਈ ਸਾਡੀ। ਰਾਤ ਦਾ ਸਾਨੂੰ ਕੋਈ ਪਤਾ ਨਹੀਂ, ਇਹਨੇ ਮਤਲਬ ਪਿਓ ਪੁੱਤ ਦਾ ਪਲਾਨ ਸੀ ਜਾਂ ਤਾਂ ਇਕੱਲੇ ਦਾ ਸੀ ਜਾਂ ਕੌਣ ਦਾ ਕੌਣ ਨਹੀਂ। 2 ਵਜੇ ਰਾਤੀ ਨੇ ਸਾਡੇ ਤੇ ਹਮਲਾ ਕੀਤਾ ਹੈ। ਵਹੁਟੀ ਮੇਰੀ ਅੰਦਰ ਸੁੱਤੀ, ਮੁੰਡਾ ਮੇਰਾ ਅੰਦਰ, ਜਵਾਈ ਮੇਰਾ ਇੱਥੇ ਸੁੱਤੇ ਦਾ ਹਾ, ਪੀਰ ਬਾਬੇ ਜਾਂਦੇ ਨੇ ਤੇ ਉਹਦੇ ਸੁੱਤੇ ਦੇ ਸੀ। ਮੈਨੂੰ ਪੌਣ ਸੱਟੇ ਬਾਜ ਮਾਰੀਆਂ, "ਮੱਖਣ, ਬਾਹਰ ਨਿਕਲ ਸਾਲਿਆ", ਗੰਦੀ ਮੰਦੀਆਂ ਬੜੀਆਂ ਗਾਲਾਂ ਕੱਢੀਆਂ ਮੇਰੀ ਧੀ ਨੂੰ, ਮੇਰੀ ਪੋਤਰੀਆਂ ਨੂੰ, ਬੁਰਾ ਕੁਝ ਬੋਲਿਆ। ਮੈਂ ਸੰਨੀ ਦਫਾ ਜਾ, ਤੂੰ ਕੋਈ ਨਹੀਂ ਮਤਲਬ ਕਰਨਾ। ਫਿਰ ਇੱਟਾਂ ਵੱਟੇ ਬਕਾਨ ਲੱਗ ਪਿਆ, ਗੇਟ ਤੋੜ ਅੜਿਆ, ਗੇਟ ਤੋੜ ਕੇ ਤੇ ਦਰਵਾਜ਼ਾ ਤੋੜਿਆ। ਠੀਕ ਹੈ।
ਮੋਟਰਸਾਈਕਲ ਵੀ ਦੇਖਿਆ?
ਹਾਂ, ਮੋਟਰਸਾਈਕਲ ਜਿਹੜਾ ਉਹ ਦੇਖੋ ਤੁਸੀਂ ਆਪੇ ਦੇਖ ਲਓ, ਸਾਰਾ ਟੁੱਟ ਗਿਆ ਦਾ ਆ। ਉਹਦੇ ਮੋਟਰਸਾਈਕਲ ਤੇ ਡਰਾਟ ਇੱਦਾਂ ਮਾਰਦਾ ਜਿੱਦਾਂ ਬਾਲਣ ਟੁੱਟ ਜਾਣਾ।
ਇਸ ਸੰਬੰਧ ਵਿੱਚ ਪੁਲਿਸ ਨੂੰ ਕੰਪਲੇਨ ਦਿੱਤੀ ਤੁਹਾਡੇ ਵੱਲੋਂ?
ਪੁਲਿਸ ਨੂੰ ਦਿੱਤੀ, ਮੇਰੇ ਬੇਟੇ ਨੇ ਕੀਤੀ ਸੀ, ਉਹ ਆਏ ਸੀ, ਉਹ 4:45 ਵਜੇ ਇੱਥੋਂ ਗਏ ਨੇ। ਉਹਦੇ ਬਾਅਦ 'ਚ ਫਿਰ ਥੋੜ੍ਹਾ ਕੁ ਮੱਠਾ ਪੈ ਗਿਆ, ਚੱਲ ਗਿਆ ਘਰ ਨੂੰ। ਰਾਤ ਆ ਸੁਣਨੇ 'ਚ ਆਇਆ ਵੀ ਇਹਨੇ ਘਰ ਵੀ ਹੱਥੋਂ ਪਾਈ ਕੀਤੀ ਦੀ ਹੈ ਆਪਣੇ ਡੈਡੀ ਨਾਲ ਜਾਂ ਆਪਣੀ ਮਤਲਬ ਵਹੁਟੀ ਪਾਟੀ ਨੂੰ ਕੁੱਟੇ ਦਾ ਨਾ ਰਾਤ ਦਾ।
ਕੀ ਕੋਈ ਨਸ਼ੇ ਦੀ ਨਿਕਲੀ ਹੈਗਾ?
ਉਹ ਤੇ ਮਾਂ ਪਿਓ ਨੂੰ ਹੋਏਗਾ ਪਤਾ, ਠੀਕ ਨੀ?
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੀ ਹਾਂ, ਮੇਰਾ ਜਿਹੜਾ ਮਤਲਬ ਖਰਚਾ ਤੁਸੀਂ ਮੈਨੂੰ ਦਿਖ ਲਓ। ਮੇਰੇ ਵੀ ਦੋ ਪੋਤਰੀਆਂ ਨੇ, ਮੇਰਾ ਬੰਦਾ 6 ਮਹੀਨੇ ਹੋ ਗਿਆ ਪੂਰਾ ਹੋਏ ਦੇ, ਬੇਟਾ ਮੇਰਾ ਵੱਡਾ 4 ਸਾਲ ਹੋ ਗਿਆ ਪੂਰਾ ਹੋਏ ਦੇ। ਉਹਦੀ ਮੈਂ ਚਬਰੀ ਕਰਾ ਦੀ ਆ ਤੇ ਆਪਣੀ ਬੰਦੇ ਦੀ ਮੈਂ ਬਾਰਖੀ ਕਰਨੀ ਆ। ਤੁਸ ਮੇਰਾ ਬੱਚਾ ਦਿਹਾੜੀ ਲਾਉਂਦਾ ਆ, ਮੋਟਰਸਾਈਕਲ ਤੋੜ ਅੜਿਆ, ਕਿੱਥੇ ਜਾਏਗਾ ਦਿਹਾੜੀ ਲਾਉਣ? ਮੈਨੂੰ ਧਮਕੀ ਹੈ ਕਿ ਕਿਤੇ ਮਾਰ ਨਹੀਂ ਦੇਵੇ ਸਾਨੂੰ। ਹੋਰ ਮੇਰਾ ਕੋਈ ਡਰ ਨਹੀਂ, ਜੇ ਆਖੋ ਤੇ ਮੈਂ ਉਹਦੇ ਕੋਲੋਂ ਮਾਫੀ ਮੰਗ ਸਕਦੀ ਹਾਂ।
ਹਾਂਜੀ, ਕੀ ਨਾਂ ਜੀ ਆਪਣਾ?
ਰੇਨੂ ਬਾਲਾ।
ਕੀ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਬਾਹਰ ਨਾ ਕੋਈ ਪਿੰਡ ਦਾ ਮੁੜਾ ਆਇਆ ਕੋਈ, ਤੇ ਉਹ ਨਾ ਗੇਟ ਟੱਪ ਕੇ ਨਾ ਤੇ ਅੰਦਰ ਆ ਗਿਆ ਤੇ ਉਹ ਬੱਟੇ ਬਲਕਾਣੇ लगा।
ਉਸ ਤੋਂ ਬਾਅਦ?
ਉਸ ਤੋਂ ਬਾਅਦ मोटरसाइकिल तोड़ दिया, गेट तोड़ दिया उसने, तो दरवाज़ा ठक ठक करने लगा। मेरे छोटे छोटे बच्चे हैं।
अच्छा, कोई और नुकसान क्या हुआ आपका?
मोटरसाइकिल तोड़ा और गेट तोड़ा, दरवाज़ा।
पुलिस वगैरह को कंप्लेन दी थी?
हाँ जी।
आई थी पुलिस?
हाँ जी।
क्या बोल के गई है पुलिस? कोई कार्रवाई की अभी तक पुलिस ने?
नहीं।
क्या मांग करते हो? क्या मांग करते हो, क्या कार्रवाई चाहते हो आप?
इंसाफ।